ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ PreetMahal ਅੰਮ੍ਰਿਤਸਰ ਤੋਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਫਿਰ ਤੋਂ ਲੈ ਕੇ ਆ ਗਏ ਹਾਂ ਜੀ ਬਹੁਤ ਹੀ ਸੋਹਣੇ ਜਿਹੇ ਤੇ ਬਹੁਤ ਹੀ ਡਿਫਰੈਂਟ ਜਿਹੇ ਲੁੱਕ ਵਾਲੇ ਸੂਟ। ਅੱਜ ਵੀ ਤੁਹਾਨੂੰ ਜਿਹੜੇ ਆ ਕਾਟਨ ਦੇ ਐਮਬ੍ਰੋਇਡਰੀ ਵਾਲੇ ਸੂਟ ਦਿਆਂਗੇ। ਜਦੋਂ ਵੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਜਦੋਂ ਮੈਂ ਸੂਟਾਂ ਦੀ ਇੰਟਰੋਡਕਸ਼ਨ ਦੇਣੀ ਆ, ਕੱਪੜੇ ਬਾਰੇ ਜਾਣਕਾਰੀ ਦੇਣੀ ਆ, ਤੇ ਪਲੀਜ਼ ਵੀਡੀਓ ਨੂੰ ਪਲੀਜ਼ ਧਿਆਨ ਨਾਲ ਸੁਣ ਲਿਆ ਕਰੋ। ਮੈਨੂੰ ਪਤਾ ਹੈ ਤੁਹਾਨੂੰ ਵੀ ਕਾਹਲੀ ਹੁੰਦੀ ਹੈ ਕਿ ਸਟਾਕ ਕਲੀਅਰ ਹੋ ਜਾਂਦਾ, ਇਸ ਕਰਕੇ ਫੋਟੋ ਪਾਉਣ ਦੀ ਜਲਦੀ ਹੁੰਦੀ ਆ, ਪਰ ਪਲੀਜ਼ ਜੋ ਮੈਂ ਕੱਪੜੇ ਬਾਰੇ ਬੋਲਦੀ ਹੁੰਦੀ ਉਹਨੂੰ ਧਿਆਨ ਨਾਲ ਸੁਣ ਲਿਆ ਕਰੋ, ਕਿਉਂਕਿ ਜਦੋਂ ਸੂਟ ਤੁਹਾਡੇ ਕੋਲ ਘਰ ਪਹੁੰਚਦੇ ਨੇ, ਕਈ ਭੈਣਾਂ ਮੈਨੂੰ ਕਹਿ ਦਿੰਦੀਆਂ ਕਿ ਮੈਂ ਤਾਂ ਸਿੰਥੈਟਿਕ ਸੋਚਿਆ ਸੀ, ਤੁਸੀਂ ਪਿਓਰ ਕਾਟਨ ਭੇਜਤਾ। ਕੋਈ ਕਹਿੰਦਾ ਕਿ ਮੈਂ ਪਿਓਰ ਕਾਟਨ ਲੈਣਾ ਸੀ, ਤੁਸੀਂ ਥੋੜਾ ਮਿਕਸ ਭੇਜਤਾ। ਇਸ ਕਰਕੇ ਵੀਡੀਓ ਨੂੰ ਪਲੀਜ਼ ਧਿਆਨ ਨਾਲ, ਗੌਰ ਨਾਲ ਸੁਣ ਲਿਆ ਕਰੋ। ਆਪਾਂ ਵੀਡੀਓ ਦੇ ਵਿੱਚ ਕੱਪੜੇ ਨੂੰ ਜੋ ਹੁੰਦਾ ਹੈ ਉਹ ਪ੍ਰੋਪਰ ਦੱਸਦੇ ਆ। ਅੱਜ ਵਾਲੀ ਵੀਡੀਓ ਵਾਲੇ ਵੀ ਜਿਹੜੇ ਸੂਟ ਨੇ ਉਹ ਪੀਸੀ ਕਾਟਨ ਦੇ ਨੇ, ਇਹਨਾਂ ਵਿੱਚ ਪਿਓਰ ਕਾਟਨ ਨਹੀਂ ਹੈਗੀ। ਪੀਸੀ ਕਾਟਨ ਦੇ ਸੂਟ ਹੁੰਦੇ, ਯਾਨੀ ਕਿ 70% ਜਿਹੜਾ ਹੈ ਕਾਟਨ ਹੁੰਦੀ ਹੈ, 30% ਇਹਦੇ ਵਿੱਚ ਮਿਕਸ ਕੱਪੜਾ ਹੁੰਦਾ ਹੀ ਹੁੰਦਾ ਹੈ, ਕਿਉਂਕਿ ਜਿਹੜੀਆਂ ਭੈਣਾਂ ਡੇਲੀ ਵੇਅਰ ਸੂਟ ਪਾਉਂਦੀਆਂ ਨੇ ਉਹਨਾਂ ਨੂੰ ਜ਼ਿਆਦਾ ਹੁੰਦਾ ਕਿ ਕਲਰ ਵੀ ਫੇਂਟ ਨਾ ਹੋਣ, ਜ਼ਿਆਦਾਤਰ ਡੇਲੀ ਪ੍ਰੈਸ ਕਰਨ ਦੀ ਜ਼ਰੂਰਤ ਨਾ ਪਵੇ ਤੇ ਕੱਪੜਾ ਵੀ ਵਧੀਆ ਹੰਡੇ ਪੂਰਾ, ਗਰਮੀ ਇੱਕ ਦੋ ਗਰਮੀਆਂ ਤੇ ਨਿਕਲ ਹੀ ਜਾਣ। ਤੇ ਸਟੱਫ ਸਾਰਾ ਜਿਹੜਾ ਕਾਟਨ ਹੀ ਕਿਹਾ ਜਾਂਦਾ ਹੈ, ਪੀਸੀ ਕਾਟਨ ਦਾ ਸਾਰੇ ਅੱਜ ਦੀ ਵੀਡੀਓ ਦੇ ਸੂਟ ਨੇ। ਤੁਹਾਨੂੰ ਪਤਾ ਹੈਗਾ ਕਿ ਇਹ ਵਾਲੇ ਸੂਟ ਆਪਾਂ ਵਿਦਆਊਟ ਦੁਪੱਟਾ ਵੀ ਲੈ ਕੇ ਆਉਂਦੇ ਹੁੰਦੇ ਆ। ਪ੍ਰਿੰਟ ਸੂਟ ਤੁਸੀਂ ਦੇਖੇ ਹੋਣਗੇ ਪਹਿਲਾਂ ਮੇਰੀਆਂ ਪੁਰਾਣੀਆਂ ਵੀਡੀਓ ਦੇ ਵਿੱਚ, ਪ੍ਰਿੰਟ ਸ਼ਰਟ, ਪ੍ਰਿੰਟ ਸਲਵਾਰ ਦੇ ਨਾਲ ਆਪਾਂ ਵਿਦਆਊਟ ਦੁਪੱਟਾ ਸੂਟ ਲੈ ਕੇ ਆਉਂਦੇ ਹੁੰਦੇ ਸੀ 400 ਵਾਲੇ। ਪਰ ਅੱਜ ਤੁਹਾਨੂੰ ਆਪਾਂ ਡਿਫਰੈਂਟ ਲੁੱਕ ਦੇ ਰਹੇ ਹਾਂ। ਅੱਜ ਆਪਾਂ ਐਮਬ੍ਰੋਇਡਰੀ ਉਹਨਾਂ ਦੇ ਉੱਪਰ ਕਰ ਦਿੱਤੀ ਹੈ ਜੀ, ਤੇ ਨਾਲ ਤੁਹਾਨੂੰ ਮਿਲਣਗੇ ਜੀ ਹਾਫ ਪਿਓਰ ਦੇ ਦੁਪੱਟੇ। ਹਾਫ ਪਿਓਰ ਦੁਪੱਟਿਆਂ ਦੇ ਨਾਲ ਤੁਹਾਨੂੰ ਦੇ ਰਹੇ ਆ ਜੀ ਬਹੁਤ ਹੀ ਸੋਹਣੇ ਆਲ ਓਵਰ ਸੂਟ ਪ੍ਰਿੰਟ ਆਏਗਾ ਪੀਸੀ ਕਾਟਨ ਦਾ ਤੇ ਨਾਲ ਹਾਫ ਪਿਓਰ ਦੇ ਦੁਪੱਟੇ। ਬਹੁਤ ਹੀ ਸੋਹਣਾ ਵਾਈਟ ਕਲਰ ਦੀ ਨਾਲ ਲੇਸ ਲੱਗੀ ਹੋਏਗੀ ਦੁਪੱਟੇ ਤੇ। ਤੁਸੀਂ ਡੇਲੀ ਵੇਅਰ ਯੂਜ਼ ਕਰ ਸਕਦੇ ਹੋ, ਨਾਰਮਲ ਘਰ ਸੂਟ ਪਾ ਸਕਦੇ ਹੋ। ਜਿਹੜੀ ਮੇਰੇ ਭੈਣਾਂ ਡੇਲੀ ਕੰਮ ਤੇ ਜਾਂਦੀਆਂ ਨੇ, ਜੌਬ ਕਰਦੀਆਂ ਨੇ, ਕਾਲਜ ਪੜ੍ਹਦੀਆਂ ਨੇ ਭੈਣਾਂ, ਉਹ ਜਿਹੜੇ ਸੂਟ ਵੇਅਰ ਕਰ ਸਕਦੇ ਨੇ ਆਰਾਮ ਦੇ ਨਾਲ। ਲਓ ਜੀ, ਫਿਰ ਸਟਾਰਟ ਕਰਦੇ ਹਾਂ ਪਹਿਲੇ ਡਿਜ਼ਾਈਨ ਤੋਂ ਹੀ। ਬਹੁਤ ਸੋਹਣੇ ਜਿਹੇ ਸਾਰੇ ਸੂਟ ਆਉਣਗੇ। ਪਹਿਲਾ ਡਿਜ਼ਾਈਨ ਖੋਲ ਰਹੇ ਹਾਂ ਤੁਹਾਡੇ ਅੱਗੇ। ਆਲ ਓਵਰ ਸੂਟਾਂ ਦੀ ਵੀਡੀਓ ਹੈਗੀ ਅੱਜ ਸਾਰੇ, ਔਰ ਦੁਪੱਟੇ ਦੇ ਨਾਲ ਹੀ ਹੋਣਗੇ। ਆਲ ਓਵਰ ਸੂਟ ਹੋਣਗੇ, ਨਾਲ ਕਢਾਈ ਵੀ ਹੋਏਗੀ ਔਰ ਦੁਪੱਟੇ ਵੀ ਨਾਲ ਹੀ ਮਿਲਣਗੇ। ਕੋਈ ਵਿਦਆਊਟ ਦੁਪੱਟਾ ਸੂਟ ਨਹੀਂ ਮਿਲੇਗਾ ਅੱਜ ਦੀ ਵੀਡੀਓ ਦਾ। ਰੇਂਜ ਅਕੋਰਡਿੰਗ ਸੂਟ ਬਹੁਤ ਜ਼ਿਆਦਾ ਪਿਆਰਾ ਆਏਗਾ, ਬਹੁਤ ਸੋਹਣਾ ਸੂਟ ਆਏਗਾ। ਲੁੱਕ ਆਏਗੀ ਪ੍ਰੋਪਰ ਸੂਟ ਦੀ, ਆਲ ਓਵਰ ਸੂਟ ਆਏਗਾ। ਤੁਸੀਂ ਪਲਾਜ਼ੋ ਬਣਾਓ, ਸਲਵਾਰ ਬਣਾਓ, ਜੋ ਮਰਜ਼ੀ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਹੈ ਬਣਾ ਸਕਦੇ ਹੋ। ਬਿਲਕੁਲ ਲਾਈਟ weight stuff ਹੋਏਗਾ। ਲਓ ਜੀ, ਪਹਿਲਾਂ ਹੀ ਬਲੂ ਕਲਰ ਖੁੱਲ ਗਿਆ। ਬਹੁਤ ਹੀ ਸੋਹਣਾ ਜਿਹਾ ਡਾਰਕ ਬਲੂ ਕਲਰ ਆਏਗਾ, ਆਲ ਓਵਰ ਪ੍ਰਿੰਟਡ ਸੂਟ ਆਏਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਫਲਾਵਰ ਬਣੇ ਨੇ, ਬਹੁਤ ਹੀ ਪਿਆਰਾ ਜਿਹਾ ਫਲਾਵਰ ਪ੍ਰਿੰਟਡ ਸੂਟ ਆਏਗਾ ਕਿ ਸਾਰਾ ਕਲੀਆਂ ਦਾ ਵਰਕ ਆਏਗਾ। ਜਿੰਨਾ ਤੁਸੀਂ ਦੇਖ ਰਹੇ ਹੋ ਸਾਰਾ ਥ੍ਰੈਡ ਵਰਕ ਆਏਗਾ। ਇਹ ਪੂਰਾ ਥ੍ਰੈਡ ਵਰਕ ਹੋਇਆ ਹੋਇਆ ਸਾਰਾ, ਘੇਰੇ ਤੱਕ ਜਿਹੜਾ ਲੇਸ ਆਏਗੀ ਪੂਰੀ। ਤੁਸੀਂ ਆਪਣੇ ਅਕੋਰਡਿੰਗ ਲੇਸ ਲਗਾਣੀ ਚਾਹੋ ਲਗਾ ਸਕਦੇ ਹੋ, ਨਹੀਂ ਤੇ ਇਹਨੂੰ ਉਤਾਰ ਵੀ ਸਕਦੇ ਹੋ। ਸਿਰਫ ਟੇਪਿੰਗ ਦੇ ਤੌਰ ਤੇ ਲੱਗੀ ਹੁੰਦੀ ਹੈ। ਤੁਸੀਂ ਆਪਣੇ ਅਕੋਰਡਿੰਗ ਸਹੀ ਤਰ੍ਹਾਂ ਫਿਨਿਸ਼ਿੰਗ ਦੇ ਨਾਲ ਲਗਾ ਸਕਦੇ ਹੋ। ਜਿਨ੍ਹਾਂ ਨੇ ਨਹੀਂ ਲਗਾਣੀ ਚਾਹੁੰਦੇ ਉਹ ਉਤਾਰ ਸਕਦੇ ਨੇ। ਬਾਕੀ ਵਰਕ ਆਏਗਾ ਸਾਰਾ ਹੀ, ਬਹੁਤ ਹੀ ਪਿਆਰਾ ਜਿਹਾ ਵਰਕ ਆਏਗਾ। ਆਲ ਓਵਰ ਸੂਟ ਹੋਏਗਾ, ਇਕੱਠਾ ਸੂਟ ਹੋਏਗਾ। ਦੇਖੋ, ਪੂਰਾ ਆਲ ਓਵਰ ਸੂਟ ਪ੍ਰਿੰਟਡ ਆਏਗਾ।
ਆਲ ਓਵਰ ਪ੍ਰਿੰਟਡ ਸੂਟ ਆਏਗਾ, ਨਾਲ ਦੁਪੱਟਾ ਜਿਹੜਾ ਹੈ ਹਾਫ ਪਿਓਰ ਸ਼ਿਫੋਨ ਜਿਹਨੂੰ ਕਹਿ ਦਿੰਦੇ ਨੇ, ਉਹ ਵਾਲਾ ਦੁਪੱਟਾ ਮਿਲ ਜਾਏਗਾ। ਦੁਪੱਟੇ ਖੁੱਲੇ ਡੁੱਲੇ ਆਣਗੇ ਔਰ ਫੋਰ ਸਾਈਡ ਲੇਸ ਵਰਕ ਆਏਗਾ ਦੁਪੱਟੇ ਦੇ। ਦੇਖੋ ਕਿੰਨੀ ਪਿਆਰੀ ਲੇਸ ਆਏਗੀ ਕਾਟਨ ਦੀ। ਬਹੁਤ ਹੀ ਸੋਹਣਾ ਜਿਹਾ ਸੂਟ ਮਿਲ ਜਾਏਗਾ। ਰੇਟ ਅਕੋਰਡਿੰਗ ਬਹੁਤ ਜ਼ਿਆਦਾ ਤੋਹਫਾ ਸੂਟ ਦੇ ਰਹੇ ਅੱਜ ਦੀ ਵੀਡੀਓ ਤੇ ਸਾਰੇ ਹੀ। ਕਲਰ ਇਹਦੇ ਵਿੱਚ ਚਾਰ ਚਾਰ ਮਿਲ ਜਾਣਗੇ, ਡਿਜ਼ਾਈਨ ਕਾਫੀ ਮਿਲ ਜਾਣਗੇ। ਇਹਦੇ ਵਿੱਚ ਕਲਰ ਤੁਹਾਨੂੰ ਮੈਂ ਸ਼ੋਅ ਕਰਵਾ ਦੇਵਾਂਗੀ। ਰੇਟ ਬਹੁਤ ਜ਼ਿਆਦਾ ਜੈਨੂਅਨ ਮਿਲੇਗਾ ਜੀ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਹੈ, ਸ਼ਿਪਿੰਗ ਫ੍ਰੀ ਦੇ ਨਾਲ। 500 ਰੁਪਏ ਦਾ ਸੂਟ ਦੇ ਰਹੇ ਹਾਂ ਸ਼ਿਪਿੰਗ ਫ੍ਰੀ ਦੇ ਨਾਲ। ਪੀਸੀ ਕਾਟਨ ਮਿਲ ਜੇਗੀ ਔਰ ਨਾਲ ਐਮਬ੍ਰੋਇਡਰੀ ਮਿਲ ਜੇਗੀ। ਸਾਰਾ ਥ੍ਰੈਡ ਵਰਕ ਹੋਇਆ ਸੂਟ ਦੇ ਉੱਪਰ, ਘੇਰੇ ਤੇ ਬਹੁਤ ਪਿਆਰੀ ਜੀ ਲੇਸ ਆਏਗੀ। ਦੇਖੋ ਕਿੰਨੀ ਪਿਆਰੀ ਲੇਸ ਵਰਕ ਔਰਗੈਂਜ਼ਾ ਦੀ ਲੱਗੀ ਹੋਈ ਹੈ ਨੀਚੇ, ਬਹੁਤ ਹੀ ਸੋਹਣੀ ਜੀ। ਬਹੁਤ ਜ਼ਿਆਦਾ ਜੈਨੂਅਨ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ, ਸਿਰਫ ਤੇ ਸਿਰਫ ਪਏਗਾ ਜੀ ਤੁਹਾਨੂੰ 500 ਰੁਪਏ ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਵਰਕ ਵੀ ਮਿਲ ਰਿਹਾ ਹੈ, ਕਾਟਨ ਦਾ ਸੂਟ ਆਲ ਓਵਰ ਵੀ ਮਿਲ ਰਿਹਾ ਹੈ, ਦੁਪੱਟਾ ਵੀ ਨਾਲ ਮਿਲ ਰਿਹਾ ਹੈ, ਸਿਰਫ ਤੇ ਸਿਰਫ 500 ਦੇ ਵਿੱਚ। ਕਲਰ ਚੈੱਕ ਕਰ ਲਓ, ਕਲਰ ਬਹੁਤ ਸੋਹਣੇ ਇਹਦੇ ਵਿੱਚ ਮਿਲ ਜਾਣਗੇ। ਨੈਕਸਟ ਇਹਦੇ ਵਿੱਚ ਕਲਰ ਆ ਜਾਏਗਾ, ਦੇਖੋ ਕਿੰਨਾ ਪਿਆਰਾ ਮੈਰੂਨ ਸ਼ੇਡ ਦੇ ਨਾਲ, ਤੇ ਨਾਲ ਦੁਪੱਟਾ ਵੀ ਸੇਮ ਉਦਾਂ ਹੀ ਆ ਜਾਏਗਾ। ਹਾਂ, ਪਿਓਰ ਸ਼ਿਫੋਨ ਦਾ ਦੁਪੱਟਾ ਆ ਜਾਏਗਾ, ਮੈਰੂਨ ਕਲਰ ਦਾ ਸੂਟ ਆ ਜਾਏਗਾ, ਇਹਦੇ ਤੇ ਉੱਪਰ ਵਰਕ ਆ ਜਾਏਗਾ, ਨਾਲ ਆ ਜਾਏਗੀ ਜੀ ਲੇਸ ਵਰਕ, ਬਹੁਤ ਹੀ ਪਿਆਰਾ ਜਿਹਾ। ਨੈਕਸਟ ਕਲਰ ਆ ਜਾਏਗਾ ਜੀ ਇਹਦੇ ਚ ਮੋਰ ਪੰਖੀਆ ਕਲਰ, ਮੋਰ ਪੰਖੀਆ ਕਲਰ ਆ ਜਾਏਗਾ। ਆਲ ਓਵਰ ਸੂਟ ਹੋਣਗੇ ਸਾਰੇ ਹੀ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਜਿਹੜਾ ਵੀ ਸੂਟ ਲੈਣਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਦੇ ਲੈਣੀ ਆ। ਬਹੁਤ ਜੈਨੂਅਨ ਪ੍ਰਾਈਸ ਦੇ ਵਿੱਚ ਦੇ ਰਹੇ ਆ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ। ਮੋਰ ਪੰਖੀਆ ਕਲਰ ਆ ਜਾਏਗਾ। ਨੈਕਸਟ ਕਲਰ ਆ ਜਾਣਗੇ ਜੀ, 5 5 6 6 ਕਲਰ ਮਿਲਣਗੇ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਦੂਜਾ ਕਲਰ, ਥਰਡ ਕਲਰ ਇਹਦੇ ਵਿੱਚ ਆ ਜਾਏਗਾ, ਦੇਖੋ ਕਿੰਨਾ ਪਿਆਰਾ bottle green colour, same print ਜਿਹੜਾ ਨਾਲ ਨੀਚੇ ਖੋਲ ਕੇ ਦਿਖਾਇਆ। ਖੁੱਲੇ ਡੁੱਲੇ ਦੁਪੱਟੇ ਆਣਗੇ ਹਾਫ ਪਿਓਰ ਸ਼ਿਫੋਨ ਦੇ। ਰੇਟ ਸਿਰਫ ਤੇ ਸਿਰਫ 500 ਸ਼ਿਪਿੰਗ ਫ੍ਰੀ ਦੇ ਨਾਲ। ਇਹ ਜਿੰਨਾ ਤੁਸੀਂ ਦੇਖ ਰਹੇ ਹੋ ਸਾਰਾ ਥ੍ਰੈਡ ਵਰਕ ਆਏਗਾ ਸੂਟ ਦੇ ਉੱਪਰ। ਨੈਕਸਟ ਕਲਰ ਆ ਜਾਏਗਾ ਜੀ ਕਾਫੀ ਕਲਰ। ਇਹ ਦੇਖੋ ਕਾਫੀ ਕਲਰ ਮਿਲ ਜਾਏਗਾ, ਬਹੁਤ ਹੀ ਪਿਆਰਾ ਜਿਹਾ। ਰੇਟ ਬਹੁਤ ਜੈਨੂਅਨ ਮਿਲੇਗਾ ਤੁਹਾਨੂੰ, ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਵਧੀਆ ਸੂਟ ਦੇ ਰਹੇ ਹਾਂ। ਡੇਲੀ ਵੇਅਰ ਪਾਓ, ਕਿਸੇ ਨੂੰ ਗਿਫਟ ਕਰੋ ਜਾਂ ਆਪਣਾ ਸਕੂਲ ਜੌਬ ਜਿੱਥੇ ਵੀ ਪਾ ਕੇ ਜਾ ਸਕਦੇ। ਲਓ ਜੀ, ਲਾਸਟ ਇਸ ਡਿਜ਼ਾਈਨ ਦੇ ਵਿੱਚ ਆ ਗਿਆ ਵਾਈਨ ਕਲਰ। ਇਹ ਸਾਰੇ ਕਲਰ ਮਿਲ ਜਾਣਗੇ। ਰੇਟ ਸਿਰਫ ਤੇ ਸਿਰਫ 500 ਰੁਪਿਆ ਤੁਸੀਂ ਪੇ ਕਰਨਾ ਹੈ, ਸ਼ਿਪਿੰਗ ਫ੍ਰੀ ਮਿਲ ਰਹੀ ਆ, ਸੂਟ ਤੁਹਾਡੇ ਘਰ ਪਹੁੰਚੇਗਾ। ਇਹ ਪਹਿਲੇ ਡਿਜ਼ਾਈਨ ਦੇ ਸਾਰੇ 6 ਕਲਰ ਨੇ। ਸੇਮ ਡਿਜ਼ਾਈਨ ਦੇ ਵਿੱਚ ਜਿਹੜੇ ਆ ਇੱਕ ਕਲਰ ਹੋਰ ਮਿਲ ਜਾਏਗਾ, ਯਾਨੀ ਕਿ ਇੱਕ ਕਲਰ ਦੇ ਦੋ ਦੋ ਸੂਟ ਮਿਲ ਜਾਣਗੇ। ਇਹ ਹੋ ਗਿਆ ਜੀ ਪਹਿਲਾ ਡਿਜ਼ਾਈਨ ਤੇ ਸਟਾਰਟ ਕਰਦੇ ਹੁਣ ਦੂਜਾ ਡਿਜ਼ਾਈਨ। ਲਓ ਜੀ, ਦੂਜਾ ਡਿਜ਼ਾਈਨ ਦਿਖਾਉਂਦੇ ਆ। ਜਿਨ੍ਹਾਂ ਨੇ ਲਾਈਟ ਕਲਰ ਲੈਣੇ ਆ, ਉਹਨਾਂ ਵਾਸਤੇ ਲਾਈਟ ਕਲਰ ਵੀ ਆ ਗਏ ਆ। ਫਸਟ ਡਿਜ਼ਾਈਨ ਦੇ ਵਿੱਚ ਕਲਰ ਡਾਰਕ ਸੀਗੇ, ਸੈਕੰਡ ਡਿਜ਼ਾਈਨ ਦੇ ਵਿੱਚ ਕਲਰ ਲਾਈਟ ਆ ਜਾਣਗੇ ਤੇ ਡਿਜ਼ਾਈਨ ਵੀ, ਪ੍ਰਿੰਟ ਵੀ ਸੂਟਾਂ ਦਾ ਵੱਖਰਾ ਆ ਜਾਏਗਾ। ਪੈਟਰਨ ਸਭ ਦਾ ਸੇਮ ਹੀ ਹੋਏਗਾ, ਬਸ ਪ੍ਰਿੰਟ ਥੋੜਾ ਥੋੜਾ ਸਭ ਦਾ ਚੇਂਜ ਆਈ ਜਾਏਗਾ। ਇਹ ਚੈੱਕ ਕਰੋ, ਇੱਕ ਸੂਟ ਖੋਲ ਕੇ ਦਿਖਾ ਦਿੰਨੀ ਹੈ ਦੂਜੇ ਡਿਜ਼ਾਈਨ ਦਾ, ਤੁਹਾਨੂੰ ਪ੍ਰਿੰਟ ਪਤਾ ਚੱਲ ਜਾਏਗਾ। ਆਲ ਓਵਰ ਸੂਟ ਆ ਜਾਏਗਾ। ਲਓ ਜੀ, ਆਲ ਓਵਰ ਸੂਟ ਆਏਗਾ, ਬਹੁਤ ਹੀ ਸੋਹਣਾ ਪ੍ਰਿੰਟ ਸੂਟ ਹੋਏਗਾ। ਸਾਰਾ ਸੂਟ ਆਲ ਓਵਰ ਪ੍ਰਿੰਟ ਆਏਗਾ, ਬਾਕੀ ਸਾਰਾ ਜਿੰਨਾ ਵਾਈਟ ਕੰਮ ਦੇਖ ਰਹੇ ਹੋ ਸਾਰਾ ਥ੍ਰੈਡ ਵਰਕ ਆਏਗਾ। ਦੇਖੋ ਪੂਰਾ ਸਾਰਾ ਥ੍ਰੈਡ ਵਰਕ ਆਏਗਾ, ਨੀਚੇ ਔਰਗੈਂਜ਼ਾ ਲੇਸ ਵਰਕ ਆਏਗਾ। ਦੇਖੋ ਕਿੰਨਾ ਸੋਹਣਾ ਔਰਗੈਂਜ਼ਾ ਦੀ ਲੇਸ ਜਿਹੜਾ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ। ਆਪਣੇ ਅਕੋਰਡਿੰਗ ਤੁਸੀਂ ਰੱਖਣਾ ਚਾਹੋ ਤੇ ਰੱਖ ਸਕਦੇ ਹੋ।
ਤੇ ਲਓ ਜੀ, ਆਲ ਓਵਰ ਸੂਟ ਹੈ, ਪੂਰਾ ਸੂਟ ਹੀ ਆਏਗਾ, ਇਕੱਠਾ ਸੂਟ ਮਿਲੇਗਾ ਤੁਹਾਨੂੰ ਆਲ ਓਵਰ ਹੀ। ਤੇ ਨਾਲ ਆ ਜਾਏਗਾ ਜੀ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ, ਬਹੁਤ ਹੀ ਸੋਹਣਾ ਜਿਹਾ, ਨਾਲ ਲੇਸ ਲੱਗੀ ਹੋਏਗੀ ਫੋਰ ਸਾਈਡ ਦੁਪੱਟੇ ਦੇ ਵਿੱਚ। ਖੁੱਲੇ ਡੁੱਲੇ ਜਿਹੇ ਦੁਪੱਟੇ ਆਉਣਗੇ ਲੇਸ ਵਰਕ ਦੇ ਨਾਲ। ਰੇਟ ਉਹੀ ਆਏਗਾ ਜੀ ਸੇਮ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਇਹ ਪ੍ਰਿੰਟ ਦੇ ਵਿੱਚ ਵੀ ਕਲਰ ਮਿਲ ਜਾਣਗੇ, ਕਲਰ ਚੈੱਕ ਕਰੋ, ਕਲਰ ਸਾਰੇ ਹੀ ਬਹੁਤ ਸੋਹਣੇ ਆਉਣਗੇ। ਇਹਦੇ ਵਿੱਚ ਕਲਰ ਆ ਜਾਏਗਾ ਜੀ ਬਹੁਤ ਹੀ ਸੋਹਣਾ ਮਸਟਰਡ ਜਿਹੀ ਸ਼ੇਡ ਆ ਜਾਏਗੀ, ਮਸਟਰਡ ਕਲਰ ਆ ਜਾਏਗਾ। ਜਿਹੜਾ ਵੀ ਕਲਰ ਲੈਣਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਦੇ ਲੈਣੀ ਆ। ਰੇਟ ਬਹੁਤ ਜ਼ਿਆਦਾ ਜੈਨੂਅਨ, ਸਿਰਫ ਤੇ ਸਿਰਫ 500 ਦੇ ਵਿੱਚ ਤੁਹਾਨੂੰ ਕਾਟਨ ਦਾ ਸੂਟ ਵਿਦ ਵਰਕ ਦੇ ਨਾਲ ਤੇ ਵਿਦ ਦੁਪੱਟੇ ਦੇ ਨਾਲ ਦੇ ਰਹੇ ਆ। ਦੇਖੋ ਕਿੰਨਾ ਪਿਆਰਾ ਪਰਪਲ ਸ਼ੇਡ ਦੇ ਉੱਪਰ ਪਰਪਲ ਮੋਵ ਸ਼ੇਡ ਦਾ ਸੂਟ ਆ ਜਾਏਗਾ ਜੀ। ਸੇਮ ਕਲਰ ਦੇ ਦੋ ਦੋ ਸੂਟ ਮਿਲ ਜਾਣਗੇ ਇੱਕ ਡਿਜ਼ਾਈਨ ਦੇ। ਲਓ ਜੀ, ਨੈਕਸਟ ਕਲਰ ਆ ਗਿਆ, ਬਹੁਤ ਹੀ ਸੋਹਣਾ ਰਸਟ ਸ਼ੇਡ ਦੇ ਉੱਪਰ ਆ ਜਾਏਗਾ, ਬਹੁਤ ਹੀ ਪਿਆਰੀ ਰਸਟ ਸ਼ੇਡ ਆ ਜਾਏਗੀ। ਨੈਕਸਟ ਕਲਰ ਆ ਜਾਏਗਾ ਬਹੁਤ ਪਿਆਰਾ ਚਾਕਲੇਟੀ ਕਲਰ, ਬਹੁਤ ਪਿਆਰਾ ਚਾਕਲੇਟ ਕਲਰ ਆ ਜਾਏਗਾ। ਰੇਟ ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਵਧੀਆ ਵਰਕ ਕਰਕੇ ਸੂਟ ਜਿਹੜੇ ਤਿਆਰ ਕਰਕੇ ਦੇ ਰਹੇ ਆ, ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਪੀਸੀ ਕਾਟਨ ਦਾ ਸੂਟ ਆਏਗਾ। ਨੈਕਸਟ ਕਲਰ ਆ ਗਿਆ ਜੀ ਮਹਿੰਦੀ ਕਲਰ, ਮਹਿੰਦੀ ਕਲਰ ਆ ਗਿਆ, ਨਾਲ ਮਹਿੰਦੀ ਕਲਰ ਦਾ ਦੁਪੱਟਾ ਆ ਜਾਏਗਾ। ਮਹਿੰਦੀ ਕਲਰ ਦਾ ਸੂਟ, ਮਹਿੰਦੀ ਕਲਰ ਦਾ ਦੁਪੱਟਾ। ਲਓ ਜੀ, ਇਹ ਸਾਰੀਆਂ ਫੋਟੋ ਮਿਲ ਜਾਣਗੀਆਂ ਤੁਹਾਨੂੰ ਇਹ ਸੇਮ ਡਿਜ਼ਾਈਨ ਦੇ ਵਿੱਚ। ਇਹ ਵਾਲਾ ਡਿਜ਼ਾਈਨ ਆ ਜਾਏਗਾ। ਰੇਟ ਸਿਰਫ ਤੇ ਸਿਰਫ 500 ਸ਼ਿਪਿੰਗ ਫ੍ਰੀ ਦੇ ਨਾਲ। ਲਓ ਜੀ, ਸਟਾਰਟ ਕਰਦੇ ਹਾਂ ਡਿਜ਼ਾਈਨ ਨੰਬਰ 3 ਕਰਦੇ ਹਾਂ। ਡਿਜ਼ਾਈਨ ਨੰਬਰ 3 ਤੇ ਲਾਸਟ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ, ਲੇਟੈਸਟ ਡਿਜ਼ਾਈਨ ਜੇ। ਸਾਰੇ ਹੀ ਆਲ ਓਵਰ ਸੂਟ ਨੇ, ਕੋਈ ਮੈਚਿੰਗ ਸੂਟ ਨਹੀਂ ਲੈ ਕੇ ਆਏ, ਆਲ ਓਵਰ ਸੂਟ ਦੇ ਰਹੇ ਆ ਤੁਹਾਨੂੰ। ਇਹਦੇ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਹੋਣਗੇ, ਬੜੇ ਪਿਆਰੇ ਜਿਹੇ ਕਲਰ ਆਣਗੇ ਔਰ ਪ੍ਰਿੰਟਿੰਗ ਸਭ ਦੀ ਬਹੁਤ ਜ਼ਿਆਦਾ ਸੋਹਣੀ ਹੋਏਗੀ, ਆਲ ਓਵਰ ਸੂਟ ਹੋਣਗੇ। ਇਹ ਦੇਖੋ, ਪਹਿਲਾਂ ਫੋਟੋ ਚੈੱਕ ਕਰ ਲਓ ਜੀ। ਇਹ ਪ੍ਰਿੰਟ ਆਏਗਾ ਸਾਰਾ ਸੂਟ ਦਾ, ਜਿੰਨੀ ਇਹ ਦੇਖ ਰਹੇ ਸਾਰੀ ਐਮਬ੍ਰੋਇਡਰੀ ਹੋਏਗੀ। ਤੇ ਹੁਣ ਪ੍ਰਿੰਟ ਖੋਲ ਕੇ ਦਿਖਾ ਦਿੰਨੀ ਆ ਤੁਹਾਨੂੰ ਮੈਂ। ਆਲ ਓਵਰ ਆਏਗਾ ਪੀਸੀ ਕਾਟਨ ਦਾ, ਵਧੀਆ, ਬਹੁਤ ਵਧੀਆ ਸਟੱਫ ਹੁੰਦਾ ਇਹ ਵਾਲਾ ਜਿਹੜਾ, ਇਹਨੂੰ ਪ੍ਰੈਸ ਕਰਨ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਡੇਲੀ ਵੇਅਰ ਵਾਸਤੇ ਜਿਸ ਤਰ੍ਹਾਂ ਮਰਜ਼ੀ ਧੋਈ ਜਾਓ, ਸਟੱਫ ਧੁੱਪ ਧੁੱਪ ਕੇ ਜਿੰਨਾ ਸੌਫਟ ਹੁੰਦਾ ਓਨਾ ਹੋ ਜਾਂਦਾ ਹੈ ਜੀ। ਬਹੁਤ ਜ਼ਿਆਦਾ ਸੋਹਣਾ ਆਲ ਓਵਰ ਪ੍ਰਿੰਟ ਸੂਟ ਆਏਗਾ। ਦੇਖੋ ਵਰਕ ਕਿੰਨਾ ਪਿਆਰਾ ਆਏਗਾ, ਸਾਰਾ ਹੀ ਵਰਕ ਆਏਗਾ। ਨੀਚੇ ਘੇਰੇ ਤੇ ਜਿਹੜਾ ਹੈ ਔਰਗੈਂਜ਼ਾ ਪੈਚ ਵਰਕ ਆ ਜਾਏਗਾ ਤੇ ਦੁਪੱਟਾ ਆ ਜਾਏਗਾ ਬਹੁਤ ਹੀ ਸੋਹਣਾ ਜਿਹਾ, ਨਾਲ ਕੰਟਰਾਸਟ ਕਾਫੀ ਕਲਰ ਦਾ, ਕਿਉਂਕਿ ਇਹਦੇ ਵਿੱਚ ਪ੍ਰਿੰਟ ਕਾਫੀ ਹੈ ਨਾ, ਤੇ ਕਾਫੀ ਕਲਰ ਦਾ ਦੁਪੱਟਾ ਆ ਜਾਏਗਾ ਹਾਫ ਪਿਓਰ ਸ਼ਿਫੋਨ ਦਾ। ਰੇਟ ਸਿਰਫ ਤੇ ਸਿਰਫ 500 ਦੇ ਵਿੱਚ ਦੇ ਆ। 500 ਦੇ ਵਿੱਚ ਬਹੁਤ ਵੱਡੀ ਸੋਹਣੀ ਵੱਡੀ ਆਫਰ ਦੇ ਨਾਲ ਸੂਟ ਦੇ ਰਹੇ ਆ। ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ, ਸਿਰਫ ਤੇ ਸਿਰਫ 500 ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਥਰਡ ਕਲਰ ਇਹਦੇ ਵਿੱਚ ਆ ਜਾਏਗਾ, ਦੇਖੋ ਕਿੰਨਾ ਸੋਹਣਾ ਗ੍ਰੀਨ ਮਹਿੰਦੀ ਕਲਰ ਜਿਹੜਾ ਹੁੰਦਾ ਨਾ, ਗ੍ਰੀਨ ਮਹਿੰਦੀ ਕਲਰ, ਬੋਟਲ ਗ੍ਰੀਨ ਜਿਹੜਾ ਕਲਰ ਹੁੰਦਾ, ਉਹ ਵਾਲਾ ਕਲਰ ਮਿਲ ਜਾਏਗਾ। ਦੇਖੋ ਕਿੰਨਾ ਪਿਆਰਾ ਕਲਰ ਆਏਗਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਸ਼ਾਨਦਾਰ ਪ੍ਰਿੰਟ ਦੇ ਰਹੇ ਨੇ। ਸੇਮ ਕਲਰ ਦੇ ਦੋ ਦੋ ਸੂਟ ਮਿਲ ਜਾਣਗੇ। ਪਰਪਲ ਕਲਰ ਆ ਜਾਏਗਾ ਬਹੁਤ ਹੀ ਪਿਆਰਾ ਜਿਹਾ ਇਹਦੇ ਵਿੱਚ, ਪਰਪਲ ਨਹੀਂ ਵਾਈਨ, ਸੌਰੀ, ਵਾਈਨ ਸ਼ੇਡ ਆ ਜਾਏਗੀ ਬਹੁਤ ਹੀ ਪਿਆਰੀ ਜੀ। ਵਾਈਨ ਦੁਪੱਟਾ ਆ ਜਾਏਗਾ, ਸਾਰੀ ਐਮਬ੍ਰੋਇਡਰੀ ਆਏਗੀ, ਸਾਰਾ ਥ੍ਰੈਡ ਵਰਕ ਆਏਗਾ, ਪੂਰਾ ਥ੍ਰੈਡ ਵਰਕ ਸੂਟ ਜਿਹੜਾ ਕਾਟਨ ਦਾ ਆਏਗਾ ਆਲ ਓਵਰ।
ਨੈਕਸਟ ਕਲਰ ਆ ਜਾਏਗਾ ਇਹਦੇ ਵਿੱਚ blue colour, royal blue colour ਆ ਜਾਏਗਾ। ਦੇਖੋ ਕਿੰਨਾ ਪਿਆਰਾ ਰਾਇਲ ਬਲੂ ਕਲਰ ਦੇ ਉੱਪਰ ਮਿਲੇਗਾ ਤੁਹਾਨੂੰ। ਨਾਲ ਦੁਪੱਟਾ ਆ ਜਾਏਗਾ, ਫੋਰ ਸਾਈਡ ਦੁਪੱਟੇ ਤੇ ਲੇਸ ਹੋਏਗੀ, ਸਾਰੇ ਸੂਟ 'ਚ ਕਢਾਈ ਹੋਏਗੀ ਫਰੰਟ ਤੇ, ਆਲ ਓਵਰ ਸੂਟ ਮਿਲੇਗਾ, ਘੇਰੇ ਤੇ ਲੇਸ ਵਰਕ ਮਿਲੇਗਾ, ਸਿਰਫ ਤੇ ਸਿਰਫ 500 ਰੁਪਏ ਵਿੱਚ, ਸ਼ਿਪਿੰਗ ਫ੍ਰੀ ਮਿਲੇਗੀ। ਲਓ ਜੀ, ਅਗਲਾ ਕਲਰ ਆ ਗਿਆ। ਦੇਖੋ ਕਿੰਨਾ ਪਿਆਰਾ ਮੈਰੂਨ ਜਿਹੀ ਸ਼ੇਡ ਆਏਗੀ, ਨਾ ਮੈਰੂਨ ਹੈ ਨਾ ਰੈੱਡ ਹੈ, ਡਿਫਰੈਂਟ ਜਿਹੀ ਸ਼ੇਡ ਆਏਗੀ, ਲਾਈਟ ਜਿਹੀ ਮੈਰੂਨ ਸ਼ੇਡ ਜਿਹੜੀ ਹੁੰਦੀ ਆ। ਤੇ ਲਾਸਟ ਇਹਦੇ ਵਿੱਚ ਕਲਰ ਆ ਜਾਏਗਾ ਜੀ ਗ੍ਰੇ ਕਲਰ। ਸਾਰੇ ਕਲਰ ਇਹਦੇ ਵਿੱਚ ਮਿਲ ਜਾਣਗੇ। ਸੌਰੀ, ਗ੍ਰੇ ਨਹੀਂ ਆ, ਬਲੈਕ ਕਾਫੀ ਕਲਰ ਆ, ਨੀਚੇ ਕਾਫੀ ਕਲਰ ਹੈ, ਉਹਦਾ ਆ ਜਾਏਗਾ ਜੀ ਦੁਪੱਟਾ ਬਲੈਕ, ਸੌਰੀ, ਬਲੈਕ ਕਲਰ ਦੀ ਜੇ ਲਾਈਨ ਆ ਅੰਦਰ ਤੇ ਬਲੈਕ ਕਲਰ ਦਾ ਨਾਲ ਦੁਪੱਟਾ ਆ ਜਾਏਗਾ। ਰੇਟ ਬਹੁਤ ਜ਼ਿਆਦਾ ਜੈਨੂਅਨ। ਲਓ ਜੀ, ਲਾਸਟ ਵਿੱਚ ਚੈੱਕ ਕਰ ਲਓ, ਬਲੈਕ ਕਲਰ ਜੇ, ਬਲੈਕ ਕਲਰ ਦੀਆਂ ਲਾਈਨਾਂ ਵਿੱਚ ਬਲੈਕ ਕਲਰ ਦਾ ਇਹ ਦੁਪੱਟਾ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਜਿਹੜਾ ਸੂਟ ਲੈਣਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਦੇ ਲੈਣੀ ਆ। ਸੇਮ ਕਲਰ ਦੇ ਦੋ ਦੋ ਸੂਟ ਮਿਲ ਜਾਣਗੇ। ਜਿਹੜਾ ਵੀ ਸੂਟ ਲੈਣਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਕਰਵਾ ਦਿਓ ਜੀ। ਬਹੁਤ ਵੱਡੀ ਸੇਲ ਦੇ ਰਹੇ ਹਾਂ ਅੱਜ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ ਦੇ ਰਹੇ ਹਾਂ। ਪੂਰੀ ਸੂਟ ਦੀ ਐਮਬ੍ਰੋਇਡਰੀ ਆਏਗੀ, ਨਾਲ ਦੁਪੱਟੇ ਵਧੀਆ ਖੁੱਲੇ ਡੁੱਲੇ ਦੁਪੱਟੇ ਲੇਸ ਵਰਕ ਦੇ ਨਾਲ ਆਣਗੇ, ਸਿਰਫ ਤੇ ਸਿਰਫ 500 ਦੇ ਵਿੱਚ। ਸੇਮ ਚੈਨਲ ਤੁਹਾਨੂੰ YouTube ਤੇ ਸ਼ਾਰਟਸ ਚੈਨਲ ਵੀ ਮਿਲ ਜਾਏਗਾ, Instagram ਤੇ ਵੀ ਮਿਲ ਜਾਏਗਾ ਤੇ Facebook ਤੇ ਵੀ ਮਿਲ ਜਾਏਗਾ। ਉੱਥੇ ਤੁਸੀਂ ਜਿਹੜਾ ਲਾਈਕ, ਸ਼ੇਅਰ, ਕਮੈਂਟ ਕਰ ਸਕਦੇ ਜੇ। ਤੇ ਵੀਡੀਓ ਸੋਹਣੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।